ਅੱਜ ਦੀਆਂ ਖਬਰਾਂ ਵੱਲ ਚਲੀਏ ਤੇ ਕੁਝ ਮਿੰਟ ਪਹਿਲਾਂ Slovakia ਦੇ prime minister robert Fico, ਉਹਦੇ ਉੱਤੇ ਅਸੈਸੀਨੇਸ਼ਨ ਅਟੈਂਪਟ ਹੋਈ ਹੈਗੀ ਆ। ਕਾਫੀ ਜ਼ਿਆਦਾ ਜਿਹੜੀਆਂ ਗੋਲੀਆਂ ਮਾਰੀਆਂ ਗਈਆਂ ਆ। ਲੱਕਲੀ ਕਹਿੰਦੇ ਪਈ ਸਰਵਾਈਵ ਤਾਂ ਕਰ ਗਏ, ਹਜੇ ਫਾਈਨਲ ਜਿਹੜੀ ਸਿਚੁਏਸ਼ਨ ਆ ਉਹਦੇ ਬਾਰੇ ਨਹੀਂ ਪਤਾ ਚੱਲ ਰਿਹਾ। ਉਹਨਾਂ ਨੂੰ ਹਸਪਤਾਲ ਦੇ ਵਿੱਚ ਐਡਮਿਟ ਕਰਾਇਆ ਗਿਆ ਆ ਲਾਈਫ ਥ੍ਰੈਟਨਿੰਗ ਕੰਡੀਸ਼ਨ ਦੇ ਅੰਡਰ। ਸ਼ੂਟਰ ਜਿਹੜਾ ਸੀ 71 ਸਾਲਾਂ ਦਾ ਬੰਦਾ ਸੀਗਾ। ਇਹ ਹਜੇ ਕਲੀਅਰ ਨਹੀਂ ਹੋਇਆ ਵੀ ਉਹਦਾ ਜਿਹੜਾ ਮੋਟਿਵ ਆ ਉਹ ਕੀ ਹੈਗਾ। ਯੂਰਪੀਅਨ ਯੂਨੀਅਨ ਦੇ ਜਿੰਨੇ ਵੀ ਲੀਡਰਸ ਆ ਉਹਨਾਂ ਨੇ ਇਸ shooting ਦੀ ਜਿਹੜੀ ਆ ਇਹਨੂੰ ਕੰਡਮ ਕੀਤਾ ਆ, ਇਹ ਕਿਹਾ ਵੀ ਬਹੁਤ ਮਾੜੀ ਗੱਲ ਆ, ਇੱਦਾਂ ਦਾ ਕੰਮ ਨਹੀਂ ਹੋਣਾ ਚਾਹੀਦਾ ਹੈਗਾ। ਤੇ ਜਿਸ ਬੰਦੇ ਨੇ ਗੋਲੀਆਂ ਮਾਰੀਆਂ ਉਹਦੇ ਬਾਰੇ ਹਜੇ ਨਹੀਂ ਪਤਾ ਚੱਲਿਆ ਵੀ ਕੀ ਉਸ ਦਾ ਕਾਰਨ ਆ। 71 ਸਾਲਾਂ ਦਾ ਉਹ ਬੰਦਾ ਹੈਗਾ ਆ ਤੇ ਛੋਟਾ ਜਿਹਾ ਸ਼ਹਿਰ ਆ, ਛੋਟਾ ਜਿਹਾ ਮੁਲਕ ਆ ਇਹ ਯੂਰਪੀਅਨ ਯੂਨੀਅਨ ਦੇ ਵਿੱਚ। ਕਦੇ ਇੱਥੇ ਉੱਦਾਂ ਕਹਿੰਦੇ ਪੋਲੀਟੀਕਲ ਵਾਇਲੈਂਸ ਵਗੈਰਾ ਹੋਈ ਨਹੀਂ ਹੈਗੀ। ਤੇ Slovakia ਜੋ ਯੂਰਪੀਅਨ ਯੂਨੀਅਨ ਦੇ ਨਾਲ ਹੈਗਾ ਆ, ਉੱਥੇ ਦੇ ਜਿਹੜੇ prime minister Fico ਜਿਹਦੇ ਉੱਤੇ ਹਮਲਾ ਕੀਤਾ ਗਿਆ 59 ਸਾਲਾਂ ਦਾ, ਇਸ ਨੂੰ ਜੋ central Slovak town of Handlova ਆ ਉੱਥੇ ਜਿਹੜਾ ਹਸਪਤਾਲ ਆ ਉੱਥੇ ਪਹੁੰਚਾਇਆ ਗਿਆ ਹੈਗਾ। ਤੇ ਕਹਿੰਦੇ ਭਈ ਜਦੋਂ ਉਹ ਕਿਸੇ ਨਾਲ ਹੱਥ ਮਿਲਾ ਰਹੇ ਸੀ ਉਸ ਟਾਈਮ ਦੇ ਵਿੱਚ ਭੀੜ ਦੇ ਵਿੱਚੋਂ ਕੋਈ ਬੰਦਾ ਆਇਆ, ਉਸਨੇ ਸ਼ਰੇਆਮ ਜਿਹੜੀਆਂ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਸੋ ਇਹ ਉੱਥੇ ਦੀ ਲੇਟੈਸਟ ਖਬਰ Slovakia ਦੀ ਹੈਗੀ ਆ, ਕੁਛ ਮਿੰਟ ਪਹਿਲਾਂ ਹੀ ਇਹ ਸਾਰਾ ਕੁਝ ਵਾਪਰਿਆ ਹੈਗਾ।
ਜੀ ਬਿਲਕੁਲ, ਲਾਈਫ ਥ੍ਰੈਟਨਿੰਗ ਕੰਡੀਸ਼ਨ ਆ, ਜਾਨ ਨੂੰ ਕਾਫੀ ਜ਼ਿਆਦਾ ਖਤਰਾ ਆ ਤੇ ਉੱਥੇ ਦੀਆਂ ਜਿਹੜੀਆਂ ਵੀਡੀਓਜ਼ ਉਹ ਹੁਣ ਸਾਹਮਣੇ ਆ ਰਹੀਆਂ ਆ, ਜਿਹਦੇ ਵਿੱਚ ਇਹ ਲੱਗੀਆਂ ਹੋਈਆਂ ਗੋਲੀਆਂ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਗੱਡੀ ਵਿੱਚ ਪਾ ਕੇ ਹਸਪਤਾਲ ਦੇ ਵਿੱਚ ਲਿਜਾਇਆ ਜਾ ਰਿਹਾ ਹੈਗਾ ਆ। ਕਲਚਰਲ ਸੈਂਟਰ ਦੇ ਬਾਹਰ ਜਿਹੜੀ ਸੜਕ ਸੀ, ਸਟਰੀਟ ਸੀਗੀ, ਉੱਥੇ ਜਿਹੜੇ prime minister ਨੂੰ ਕਹਿ ਲਓ ਵੀ ਮਿਲਣ ਦੇ ਲਈ ਉੱਥੇ ਇੱਕ ਕਰਾਊਡ ਇਕੱਠੀ ਹੋਈ ਸੀਗੀ ਤੇ ਉਸੇ ਦੌਰਾਨ ਹੀ Slovakia ਦੇ prime minister robert Fico ਉਸ ਦੇ ਉੱਤੇ ਇਹ ਜਾਨਲੇਵਾ ਹਮਲਾ ਕੀਤਾ ਜਾਂਦਾ ਹੈਗਾ ਆ। ਸੋ ਬਾਂਸਕਾ ਬਿਸਟ੍ਰਿਕਾ ਇੱਥੇ ਇੱਕ ਜਿਹੜਾ ਸ਼ਹਿਰ ਆ, ਉੱਥੇ ਦੇ ਹਸਪਤਾਲ ਦੇ ਵਿੱਚ ਇਹਨਾਂ ਨੂੰ ਹੁਣ ਦਾਖਲ ਕਰਾਇਆ ਗਿਆ ਹੈਗਾ ਆ। ਇਸ ਦੇ ਉੱਤੇ ਜੇ ਦੇਖਿਆ ਜਾਵੇ ਤਾਂ ਯੂਰਪੀਅਨ ਸੰਘ ਦੇ ਬਹੁਤ ਸਾਰੇ ਜਿਹੜੇ ਲੀਡਰਸ ਆ ਉਹਨਾਂ ਦੇ ਆਪੋ ਆਪਣੇ ਬਿਆਨ ਜਿਹੜੇ ਆ ਉਹ ਆ ਰਹੇ ਨੇ। ਨਾਟੋ ਦੇ ਜਿਹੜੇ ਜਨਰਲ ਸਕੱਤਰ ਜੈਨਜ਼ ਸਟੋਲਟਨਬਰਗ, ਉਹਨਾਂ ਨੇ ਕਿਹਾ ਵੀ ਮੈਂ ਬਹੁਤ ਅਚੰਭੇ 'ਚ ਹਾਂ ਤੇ ਬਹੁਤ ਦੁਖੀ ਵੀ ਆ ਵੀ prime minister ਫਾਈਕੋ ਦੇ ਉੱਤੇ ਇਸ ਤਰੀਕੇ ਦਾ ਹਮਲਾ ਹੋਇਆ ਤੇ ਕਹਿੰਦੇ ਵੀ ਉਮੀਦ ਕਰਦੇ ਆ ਵੀ ਉਹ ਜਲਦੀ ਜਿਹੜੇ ਉਹ ਠੀਕ ਹੋਣਗੇ। European commissioner president Ursula von der Leyen, ਉਹਨਾਂ ਨੇ ਜਿਹੜਾ ਇਹ ਕਿਹਾ ਵੀ ਇਹ ਜਿਹੜਾ ਹਮਲਾ ਬਹੁਤ ਹੀ ਮਾੜਾ ਜਿਹਾ ਆ ਤੇ ਇਹ ਇੱਕ ਡੈਮੋਕ੍ਰੇਸੀ ਨੂੰ ਜਿਹੜਾ ਇੱਕ ਹਿਸਾਬ ਦੇ ਨਾਲ ਖਤਰਾ ਜਿਹੜਾ ਉਹ ਬਣਦਾ ਆ। ਤੇ ਇਸੇ ਤਰੀਕੇ ਨਾਲ ਯੂਕਰੇਨ ਦੇ ਪ੍ਰੈਜ਼ੀਡੈਂਟ ਜ਼ੈਲੈਂਸਕੀ, ਹੰਗਰੀ ਦੇ, ਇਟਲੀ ਦੇ, ਸਪੇਨ ਦੇ ਸਾਰੇ ਹੀ ਲੀਡਰਸ ਨੇ ਜਿਹੜਾ ਆ ਇਸ ਜਿਹੜੇ ਦੀ ਕਹਿ ਲਓ ਵੀ ਹਮਲੇ ਦੀ ਨਿੰਦਾ ਜਿਹੜੀ ਉਹ ਕੀਤੀ ਹੈਗੀ ਆ। ਅਸੈਸੀਨੇਸ਼ਨ ਅਟੈਂਪਟ ਦੇ ਉੱਤੇ ਉਸ ਮੁਲਕ ਦੀ ਜਿਹੜੀ ਆਪੋਜੀਸ਼ਨ ਮੈਂਬਰ ਆ, ਉਹ ਕਹਿ ਰਹੇ ਆ ਵੀ ਇਹ ਇੱਕ ਇੰਟਰਨਲ ਸਿਕਿਉਰਿਟੀ ਦੇ ਉੱਤੇ ਸਿੱਧਾ ਸਾਡੇ ਜਿਹੜਾ ਇਹ ਹਮਲਾ ਆ, prime minister ਦੀ ਜਿਹੜੀ ਜਾਨ ਨੂੰ ਜਿਹੜੀ ਉਹ ਲੈਣ ਦੀ ਉੱਥੇ ਕੋਸ਼ਿਸ਼ ਕੀਤੀ ਗਈ ਆ। ਜਿਹੜੇ ਉੱਥੇ ਚਸ਼ਮਦੀਦ ਗਵਾਹ ਸੀਗੇ, ਉਹ ਕਹਿ ਰਹੇ ਸੀਗੇ ਵੀ ਇਹ ਇੱਕ ਡਰਾਉਣੇ ਸੁਪਨੇ ਵਾਂਗੂ, ਨਾਈਟਮੇਅਰ ਵਾਂਗੂ ਸਾਨੂੰ ਜਿਹੜਾ ਉਹ ਦਿਖਿਆ ਆ। ਇੱਕ ਜਿਹੜਾ ਚਸ਼ਮਦੀਦ ਗਵਾਹ ਆ, ਉਹਨੇ ਕਿਹਾ ਵੀ ਮੈਨੂੰ ਤਿੰਨ ਜਿਹੜੀਆਂ ਗੋਲੀਆਂ ਦੀਆਂ ਆਵਾਜ਼ਾਂ ਸੁਣੀਆਂ, ਇੱਕ ਤੋਂ ਬਾਅਦ ਇੱਕ ਜਿਹੜੀ ਉਹ ਚੱਲੀ। ਕਹਿੰਦੇ ਵੀ ਆਵਾਜ਼ ਇਦਾਂ ਆਈ ਜਿੱਦਾਂ ਆਪਾਂ ਗਰਾਊਂਡ ਦੇ ਉੱਤੇ ਸੁੱਟ ਕੇ ਜਿੱਦਾਂ ਪਟਾਕੇ ਚਲਾਉਂਦੇ ਹੁੰਦੇ ਆ। ਪਹਿਲੋਂ ਤਾਂ ਇਹੀ ਅੱਜ ਕੱਲ੍ਹ ਗੋਲੀ ਚੱਲਣ ਲੱਗੇ ਤਾਂ ਸਭ ਤੋਂ ਵੱਡਾ ਭੁਲੇਖਾ ਇਹੀ ਪੈਂਦਾ ਆ ਵੀ ਫਾਇਰ ਕਰੈਕਰ ਆ ਕਿ ਅਸਲ 'ਚ ਗੋਲੀ ਜਿਹੜੀ ਉਹ ਚੱਲੀ ਆ। ਸੋ ਹੁਣ ਦੇਖੋ ਅੱਗੇ ਕੀ ਬਣਦਾ ਆ। ਚੌਕਸੀ ਜਿਹੜੀ ਆ ਉੱਥੇ ਉਹਨਾਂ ਨੇ ਵਧਾਈ ਹੈਗੀ ਆ ਤੇ ਉਸ ਬੰਦੇ ਨੂੰ ਜਿੱਦਾਂ ਤੁਸੀਂ ਦੱਸਿਆ ਵੀ ਆਲਰੇਡੀ ਗ੍ਰਿਫਤਾਰ ਜਿਹੜਾ ਉਹ ਕਰ ਲਿਆ ਗਿਆ ਆ। ਕੀ ਉਸ ਦੇ ਪਿੱਛੇ ਉਹਦੇ ਕਾਰਨ ਰਹੇ ਆ, ਉਹਦੀ ਜਿਹੜੀ ਹੁਣ ਜਾਂਚ ਜਿਹੜੀ ਉਹ ਹੋਵੇਗੀ। ਪਰ ਇੱਕ ਕਾਫੀ ਵੱਡਾ ਜਿਹੜਾ ਆਪਾਂ ਕਹਿ ਸਕਦੇ ਆ ਵੀ ਇਹ ਹਮਲਾ ਹੋਇਆ Handlova ਸ਼ਹਿਰ Slovakia ਦੇ, ਉੱਥੇ Slovakia ਦੇ prime minister ਤੇ।
ਜੀ।